akalidal ਦੇ ਦਫ਼ਤਰ ਨੂੰ ਲੈ ਕੇ ਖਿੱਚੋਤਾਣ ਹੁੰਦੀ ਰਹੀ। ਇੱਕ ਧੜਾ ਦੂਏ ਤੇ ਨਜ਼ਰ ਰੱਖ ਰਿਹਾ ਸੀ, ਇੱਕ ਗੇਟ ਦੇ ਅੰਦਰ ਸੀ, ਦੂਏ ਦਾ ਡਰ ਸੀ ਆ ਨਾ ਜਾਵੇ। mohinderbhagat ਹੋਰਾਂ ਦੇ ਜਿੱਤਣ ਦੇ ਪਿੱਛੇ ਕੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਤਪੱਸਿਆ ਕੰਮ ਕਰ ਗਈ, ਉਹਨਾਂ ਦੀ ਭਗਤੀ ਕੰਮ ਕਰ ਗਈ? ਲੋਕਾਂ ਨੇ ਇਸ ਗੱਲ ਨੂੰ ਵੀ ਲੈ ਕੇ ਵਧਾਈ ਦਿੱਤੀ ਕਿ ਭਾਈ ਪੁਲਿਸ ਮੁਖੀਆਂ ਨੂੰ ਵੀ ਵਧਾਈ ਦੇ ਦਿਓ ਕਿ ਚੋਣ ਤਾਂ ਉਹਨਾਂ ਨੇ ਲੜੀ ਆ, ਚੋਣ ਜਿੱਤੀ aamaadmiparty ਨੇ, ਪਰ ਵਧਾਈਆਂ ਪੁਲਿਸਤੰਤਰ ਨੂੰ ਮਿਲਦੀਆਂ ਰਹੀਆਂ। aamaadmiparty ਕਹਿੰਦੀ ਭਾਈ ਸਾਡੀ ਸਰਕਾਰ ਸੀ, ਲੋਕਾਂ ਨੂੰ ਸਾਡੇ 2 ਸਾਲ ਦੇ ਕੰਮਾਂ ਤੋਂ ਇੰਨਾ ਭਰੋਸਾ ਸੀਗਾ, ਮੁਫਤ ਬਿਜਲੀ ਸੀ, ਤੇ ਇਸ ਲਈ ਕਹਿੰਦੇ ਕਿ ਉਹ ਤਾਂ ਲੋਕ ਸਭਾ ਦੀ ਚੋਣ ਸੀ ਤਾਂ ਨਹੀਂ ਸਾਨੂੰ ਵੋਟਾਂ ਪਾਈਆਂ, ਉਹ ਰਾਸ਼ਟਰੀ ਮੁੱਦਾ ਸੀ, ਹੁਣ ਤਾਂ ਸਾਨੂੰ ਪਾਈਆਂ। ਕਹਿੰਦੇ ਜੀ 87 ਲੱਖ ਪਾਸਪੋਰਟ ਬਣ ਲਏ, 87 ਲੱਖ 2000 ਤੋਂ ਵੱਧ ਪਾਸਪੋਰਟ 10.5 ਸਾਲਾਂ 'ਚ ਬਣੇ ਨੇ, ਜਨਵਰੀ 2014 ਤੋਂ ਲੈ ਕੇ ਜੂਨ 2024 ਤੱਕ। ਸਾਲ 2017 ਇੱਕ ਅਜਿਹਾ ਸਾਲ ਸੀ ਜਿਸ 'ਚ ਪੰਜਾਬ 'ਚ ਸਭ ਤੋਂ ਵੱਧ ਪਾਸਪੋਰਟ ਬਣੇ ਸੀ, 9,73,000, ਲਗਭਗ 10 ਲੱਖ ਦੇ ਨੇੜੇ। ਇੱਕ ਦਿਨ ਦੇ ਵਿੱਚ ਪੰਜਾਬ 'ਚ 3271 ਪਾਸਪੋਰਟ ਬਣ ਰਹੇ ਨੇ, ਮਤਲਬ ਔਸਤਨ ਹਰ ਘੰਟੇ 'ਚ 136 ਪਾਸਪੋਰਟ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਵੈਸੇ ਤਾਂ ਅੱਜ ਦਿਨ ਭਰ ਚਰਚਾ akalidal ਦੀ ਹੁੰਦੀ ਰਹੀ, akalidal ਦੇ ਦਫ਼ਤਰ ਨੂੰ ਲੈ ਕੇ ਖਿੱਚੋਤਾਣ ਹੁੰਦੀ ਰਹੀ, ਇੱਕ ਧੜਾ ਦੂਏ ਤੇ ਨਜ਼ਰ ਰੱਖ ਰਿਹਾ ਸੀ, ਇੱਕ ਗੇਟ ਦੇ ਅੰਦਰ ਸੀ, ਦੂਏ ਦਾ ਡਰ ਸੀ ਆ ਨਾ ਜਾਵੇ। ਪਰ ਇਸ ਪਹਿਲੂ ਦੇ ਨਾਲ ਨਾਲ ਇੱਕ ਸਮੀਖਿਆ ਬਣਦੀ ਹੈ ਕਿ jalandhar ਪੱਛਮੀ ਚੋਣ ਨਤੀਜਿਆਂ ਦੀ। ਚੋਣ ਨਤੀਜੇ ਆਏ, aamaadmiparty ਜਿੱਤੀ, ਭਾਜਪਾ ਹਾਰੀ, ਕਾਂਗਰਸ ਤੀਏ ਤੇ ਆਈ ਤੇ akalidal ਤੇ ਬਹੁਜਨ ਸਮਾਜ ਪਾਰਟੀ ਲੱਭੀ ਨਹੀਂ। ਪਰ ਇਹ ਨਤੀਜੇ ਸੀ, ਪਰ ਇਹ ਨਤੀਜੇ ਆਏ ਕਿਵੇਂ, ਇਹਦੇ ਪਿੱਛੇ ਦੀ ਕਹਾਣੀ ਕੀ ਹੈ? ਭਗਵੰਤ ਹੋਰਾਂ ਦੀ ਭਗਤੀ ਨੇ ਜਿਤਾਇਆ ਭਗਤ ਜੀ ਨੂੰ? mohinderbhagat ਹੋਰਾਂ ਦੇ ਜਿੱਤਣ ਦੇ ਪਿੱਛੇ ਕੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਤਪੱਸਿਆ ਕੰਮ ਕਰ ਗਈ, ਉਹਨਾਂ ਦੀ ਭਗਤੀ ਕੰਮ ਕਰ ਗਈ, ਉਹਨਾਂ ਦੀ ਸਰਕਾਰੀ ਬਣਾਈ ਹੋਈ ਨੀਤੀ ਕੰਮ ਕਰ ਗਈ, ਜਾਂ ਉਹਨਾਂ ਦੇ ਸਰਕਾਰ ਦੇ ਕਾਰਜਕਾਲ ਦੇ 2 ਸਾਲਾਂ ਦੇ ਕੰਮ ਇੰਨੇ ਵਧੀਆ ਨਿਕਲੇ ਕਿ ਲੋਕਾਂ ਨੇ ਮੱਲੋ ਮੱਲੀ ਵੋਟਾਂ ਪਾਤੀਆਂ, ਜਾਂ ਕੋਈ ਲੁਕਵੇਂ ਏਜੰਡੇ ਨੇ? ਬਿਲਕੁਲ ਜੀ, jalandhar ਪੱਛਮੀ ਦੀ ਚੋਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੀ ਚੋਣ ਬਣਾ ਕੇ ਲੜੀ। ਭਗਵੰਤ ਮਾਨ ਹੋਰਾਂ ਨੇ ਇਹ ਮਹਿਸੂਸ ਕਰਕੇ ਲੜਿਆ ਕਿ mohinderbhagat ਨਹੀਂ ਲੜ ਰਿਹਾ, ਮੈਂ ਲੜ ਰਿਹਾ। ਇੱਥੋਂ ਤੱਕ ਕਿ ਧਰਮ ਪਤਨੀ ਵੀ ਨੰਗੇ ਪੈਰੀ ਵੋਟਾਂ ਮੰਗਦੇ ਨਜ਼ਰ ਆਏ ਤੇ ਪੂਰਾ ਇੱਕ ਮਹੀਨਾ ਉੱਥੇ ਹੀ ਬੈਠ ਕੇ ਜਦੋਜਹਿਦ ਕੀਤੀ ਤੇ ਆਖਰ ਨਤੀਜੇ ਜਿੱਤ 'ਚ ਬਦਲੇ। ਹਾਂ, ਇਸ ਜਿੱਤ ਦੇ ਹਵਾਲੇ ਨਾਲ ਦੂਜੀਆਂ ਪਾਰਟੀਆਂ ਤੇ ਵੀ ਸਵਾਲ ਆਏ ਕਿ ਇੱਕ ਮਹੀਨੇ ਦੇ ਵਿੱਚ ਜਿਵੇਂ ਚੋਣ ਪਲਟੀ ਹੈ ਉਸ ਦੇ ਕੀ ਮਾਇਨੇ ਨੇ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿੰਦੇ ਜੀ ਇਹ ਪ੍ਰਣ ਕਰਕੇ ਬਣਾ ਲਿਆ ਕਿ ਇਹ ਜਿਮਨੀ ਚੋਣ ਤਾਂ ਜਿੱਤਣੀ ਹੈ, ਕਿਉਂਕਿ ਉਹਨਾਂ ਨੂੰ ਦਿਖਦਾ ਸੀ ਕਿ ਜੇ jalandhar ਹਾਰੇ ਤਾਂ ਅਗਲੀਆਂ 4 ਜਿਮਨੀ ਚੋਣਾਂ ਹੱਥੋਂ ਗਈਆਂ। ਹੁਣ ਇਹ ਸਾਰੇ ਪਹਿਲੂ ਨੇ, ਤਾਂ ਹੀ ਆਪਾਂ ਪਹਿਲਾਂ ਵੀ ਵਾਰ-ਵਾਰ ਗੱਲ ਕਰਦੇ ਰਹੇ ਹਾਂ ਕਿ ਆਸਾਨ ਨਹੀਂ aamaadmiparty ਲਈ। 27,000 ਦਾ ਪਾੜਾ ਸੀ ਲੋਕ ਸਭਾ ਚੋਣਾਂ ਔਰ ਇਹ ਆਮ ਜਦੋਂ ਹੁਣ ਜਿਮਨੀ ਚੋਣ ਹੋਈ ਆ ਉਹਦੇ ਵਿਚਾਲੇ, ਪਰ ਉਹ 27,000 ਦੇ ਪਾੜੇ ਨੂੰ ਮਤਲਬ 37,000 ਦੇ ਪਾੜੇ ਨਾਲ ਫਰਕ ਕੀਤਾ। 93,922 ਵੋਟਾਂ ਪੋਲ ਹੋਈਆਂ jalandhar ਦੇ ਵਿੱਚ, jalandhar ਪੱਛਮੀ ਦੇ ਵਿੱਚ, ਤੇ ਜਿਹਦੇ ਵਿੱਚੋਂ aamaadmiparty 55,246 ਵੋਟਾਂ ਲੈ ਗਈ।
ਤੇ ਇੰਜ ਸ਼ੀਤਲ ਅੰਗੁਰਾਲ ਨਾਲੋਂ ਵੱਧ 37,325 ਵੋਟਾਂ ਵੱਧ ਮਿਲੀਆਂ। ਸ਼ੀਤਲ ਅੰਗੁਰਾਲ ਨੂੰ ਸਿਰਫ 17,000 ਵੋਟ ਪਈ ਹੈ, 17,921। ਤੀਏ ਨੰਬਰ ਤੇ ਸੁਰਿੰਦਰ ਕੌਰ ਹੋਰੀ ਕਾਂਗਰਸ ਦੀ ਉਮੀਦਵਾਰ 16,757 ਕੁ ਵੋਟ ਪਈ ਆ। ਤੇ ਉਹ ਤੋਂ ਬਾਅਦ akalidal ਦੀ ਬੀਬੀ ਸਰਜੀਤ ਕੌਰ 1242 ਵੋਟੇ ਪਈ ਆ। ਬਹੁਜਨ ਸਮਾਜ ਪਾਰਟੀ 734 ਵੋਟੇ ਪਈ ਆ। ਮਤਲਬ ਇੱਥੋਂ ਤੱਕ ਤਾਂ ਜ਼ਮਾਨਤ ਹੀ ਜ਼ਬਤ ਨੇ akalidal ਤੋਂ ਬਾਅਦ ਤਾਂ ਸਾਰਿਆਂ ਦੀ। ਪਰ ਇਹ ਜਿਹੜਾ 55,000 ਵੋਟ ਹੈ, ਇਸ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬਹੁਤ ਵੱਡੀ ਭੂਮਿਕਾ, ਕਿਉਂਕਿ ਉਹਨਾਂ ਨੇ ਉੱਥੇ ਡੇਰੇ ਲਾ ਲਏ, ਗਲੀ ਗਲੀ ਪ੍ਰਚਾਰ ਕੀਤਾ, ਮਹੱਲਾ ਮਹੱਲਾ ਪ੍ਰਚਾਰ ਕੀਤਾ, ਜਿਵੇਂ ਐਮਸੀ ਦੀ ਚੋਣ ਹੋਵੇ ਉਵੇਂ ਬੈਠ ਕੇ ਚੋਣ ਲੜੀ ਤੇ ਕਹਿੰਦੇ ਜੀ ਚੋਣ ਜਿਤਾਤੀ। ਪਰ ਇਹਦੇ ਨਾਲ ਇਹ ਸਵਾਲ ਖੜਾ ਹੋ ਗਿਆ ਕਿ ਕੀ ਇਹ ਇਕੱਲੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਚੋਣ ਪ੍ਰਚਾਰ ਦੀ ਉਹ ਖੇਡ ਹੈ, ਉਹਦੇ ਕਰਕੇ ਚੋਣ ਜਿੱਤੇ ਨੇ, ਜਾਂ ਇਹਦੇ ਪਿੱਛੇ ਕੁਝ ਹੋਰ ਲੁਕਵੇਂ ਪਹਿਲੂ ਵੀ ਨੇ? ਕਿਤੇ ਇਹ ਤਾਂ ਨਹੀਂਗਾ ਕਿ ਹਾਂ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਲੜਾਈ ਉਹ ਨਹੀਂ ਲੜ ਸਕੀਆਂ, ਉਹਨਾਂ ਨੇ ਰੱਬ ਆਸਰੇ ਛੱਡਤਾ, ਜਾਂ ਉਹ ਇੱਕ ਸੁਰ ਨਹੀਂ ਸੀਗੀਆਂ, ਜਾਂ aamaadmiparty ਦੇ ਕੰਮ ਇੰਨੇ ਚੰਗੇ ਸੀ। ਇੱਥੋਂ ਹੀ ਤਾਂ ਦੂਆ ਮੁੱਦਾ ਖੜਾ ਹੁੰਦਾ ਕਿ ਕੀ ਭਾਈ ਮਹੀਨੇ 'ਚ ਕੁਛ ਅਜਿਹਾ ਚਮਤਕਾਰ ਹੋ ਗਿਆ ਕਿ ਇੰਨੀ ਲਹਿਰ ਉੱਠ ਗਈ ਕੋਈ? ਇਹ ਵੀ ਪਹਿਲੂ ਗੌਰ ਕਰਨ ਵਾਲਾ ਕਿ ਹਾਂ ਅਜਿਹਾ ਕੀ ਹੋਇਆ ਕਿ ਇੱਕ ਮਹੀਨੇ ਦੇ ਵਿੱਚ 15,000 ਵਾਲੀ ਵੋਟ 55,000 'ਚ ਬਦਲੀ। ਜੀ ਹਾਂ, ਗੌਰ ਕਰੋ ਤੁਸੀਂ, ਇਹ ਵੀ ਪਹਿਲੂ ਸਮਝੋ। ਹਾਂ, ਮਹੀਨਾ ਪਹਿਲਾਂ aamaadmiparty ਨੂੰ ਪੈਂਦੀ ਹੈ 15,000 ਵੋਟ ਤੇ ਹੁਣ ਪੈ ਰਹੀ ਹੈ 55,000 ਵੋਟ। ਹੁਣ ਇੱਥੋਂ ਹੀ ਹਿਸਾਬ ਲਾਓ ਕਿ ਇਹ ਇੰਨਾ ਫਰਕ ਕਿੱਥੋਂ ਆਇਆ, ਇਹਦੇ ਪਿੱਛੇ ਕੀ ਕਹਾਣੀ ਹੈ? ਕੀ aamaadmiparty ਨੇ ਲੁਕਵੇਂ ਏਜੰਡੇ ਰਾਹੀਂ ਚੋਣ ਲੜੀ? ਕੀ ਇਹਦੇ ਪਿੱਛੇ ਕੋਈ ਮਤਲਬ ਕੰਮ ਕਰ ਗਿਆ ਤਾਂ ਹੀ ਪੁਲਿਸ ਤੰਤਰ ਤੱਕ ਨੂੰ ਵਧਾਈਆਂ ਮਿਲੀਆਂ? ਕਿਉਂਕਿ ਚੋਣ ਤਾਂ ਪਾਰਟੀਆਂ ਲੜ ਰਹੀਆਂ ਸੀ, ਪਰ ਕਹਿੰਦੇ ਵਧਾਈਆਂ ਪੁਲਿਸਤੰਤਰ ਨੂੰ ਵੀ ਮਿਲਦੀਆਂ ਰਹੀਆਂ, ਹਾਂ, ਉਹਨਾਂ ਨੂੰ ਵੀ ਲੋਕ ਵਧਾਈਆਂ ਦਿੰਦੇ ਰਹੇ ਕਿ ਹਾਂ ਜੀ ਕਮਾਲ ਹੋ ਗਈ। ਬਿਲਕੁਲ ਜੀ, ਸੋਸ਼ਲ ਮੀਡੀਆ ਦੇ ਹਵਾਲੇ ਨਾਲ ਤੁਸੀਂ ਚਰਚਾਵਾਂ ਦੇ ਹਵਾਲੇ ਨਾਲ ਸੁਣੋ ਕਿ aamaadmiparty ਦੇ ਉਮੀਦਵਾਰ ਦੇ ਜਿੱਤਣ ਨਾਲ ਉਹਨਾਂ ਨੂੰ ਤਾਂ ਵਧਾਈ ਮਿਲੀ ਉਹ ਮਿਲੀ, ਲੋਕਾਂ ਨੇ ਇਸ ਗੱਲ ਨੂੰ ਵੀ ਲੈ ਕੇ ਵਧਾਈ ਦਿੱਤੀ ਕਿ ਭਾਈ ਪੁਲਿਸ ਮੁਖੀਆਂ ਨੂੰ ਵੀ ਵਧਾਈ ਦੇ ਦਿਓ ਕਿ ਚੋਣ ਤਾਂ ਉਹਨਾਂ ਨੇ ਲੜੀ ਆ। ਚੋਣ ਜਿੱਤੀ aamaadmiparty ਨੇ, ਪਰ ਵਧਾਈਆਂ ਪੁਲਿਸਤੰਤਰ ਨੂੰ ਮਿਲਦੀਆਂ ਰਹੀਆਂ। ਮੈਂ ਇੱਥੋਂ ਹੀ ਤਾਂ ਸਵਾਲ ਪੈਦਾ ਹੋ ਕਿ ਇੱਕ ਮਹੀਨੇ 'ਚ ਅਜਿਹਾ ਕੀ ਹੋਇਆ। ਹੁਣ ਇਹ ਇੱਕ ਮਹੀਨੇ 'ਚ ਕੀ ਹੋਇਆ, ਇਹਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਕਿ ਇੱਕ ਮਹੀਨਾ ਪਹਿਲਾਂ ਲਗਭਗ 4 ਜੂਨ ਨੂੰ ਨਤੀਜੇ ਆਏ ਸੀ ਲੋਕ ਸਭਾ ਚੋਣਾਂ ਦੇ। ਉਸ ਸਮੇਂ aamaadmiparty ਨੂੰ ਪੈ ਰਹੀ ਹੈ 15,629 ਵੋਟ ਤੇ ਲਗਭਗ ਇੱਕ ਮਹੀਨੇ ਬਾਅਦ 13 ਜੁਲਾਈ ਨੂੰ ਨਤੀਜੇ ਆਏ, ਵੋਟ ਪੈ ਗਈ 55,246। 15,000 ਵਾਲੀ ਵੋਟ 55,000 ਚ ਬਦਲ ਗਈ। ਕੀ ਇੱਕ ਮਹੀਨੇ 'ਚ ਕੋਈ ਲਹਿਰ ਆ ਗਈ, ਕੋਈ ਚਮਤਕਾਰ ਹੋ ਗਿਆ, ਲੋਕਾਂ ਨੂੰ ਚੇਤੇ ਆ ਗਿਆ ਕਿ ਸਰਕਾਰ ਨੇ 2 ਸਾਲਾਂ 'ਚ ਬਹੁਤ ਕੰਮ ਕਰਤੇ, ਕੋਈ ਬਦਲਾਅ ਆ ਗਿਆ? ਜਾਂ ਇਹ ਸੀਗਾ ਕਿ ਜਿਹੜੀ aamaadmiparty ਦਮ ਭਰਦੀ ਆ ਕਿ ਸਾਡੇ ਨਾਅਰੇ ਚੱਲ ਗਏ, ਸਾਡੇ ਫੈਕਟਰ ਚੱਲ ਗਏ। ਦੇਖੋ, ਜਿੱਤਣ ਦੇ ਦੋ ਪਹਿਲੂ ਨੇ, ਇੱਕ ਪਹਿਲੂ ਹੈ ਜਿਹੜਾ ਦਿਖਦਾ ਹੈ, ਜਿਹੜਾ ਦਾਅਵਾ ਕੀਤਾ ਜਾਂਦਾ ਕਿ ਜੀ aamaadmiparty ਨਾਅਰਾ ਦਿੱਤਾ, ਆਪ ਦੀ ਸਰਕਾਰ, ਆਪ ਦਾ ਐਮਐਲਏ। ਕਹਿੰਦੇ ਜੀ ਸਾਡਾ ਇਹ ਨਾਅਰਾ ਕੰਮ ਕਰ ਗਿਆ ਕਿ ਸਰਕਾਰ ਵੀ ਸਾਡੀ ਸੀ, ਲੋਕਾਂ ਨੂੰ ਲੱਗਿਆ ਕਿ ਉਸੇ ਪਾਰਟੀ ਦਾ। ਵੈਸੇ ਜਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਮਾਮਲਿਆਂ 'ਚ ਸਰਕਾਰਾਂ ਜਿੱਤ ਜਾਂਦੀਆਂ, ਸੋ ਇਸ ਲਈ ਕਹਿੰਦੇ ਜੀ ਇਹ ਨਾਅਰਾ ਕੰਮ ਕਰ ਗਿਆ, ਲੋਕਾਂ ਨੂੰ ਲੱਗਿਆ ਕਿ ਉਸੇ ਪਾਰਟੀ ਦਾ ਐਮਐਲਏ ਹੋਣਾ ਚਾਹੀਦਾ ਜਿਹਦੀ ਸਰਕਾਰ ਹੈ। ਦੂਜਾ ਕਹਿੰਦੇ ਜੀ ਮੁੱਖ ਮੰਤਰੀ ਹੋਰਾਂ ਨੇ ਇਹਨੂੰ ਆਪਣੀ ਚੋਣ ਬਣਾ ਕੇ ਲੜਿਆ, ਉੱਥੇ ਡੇਰੇ ਲਾ ਕੇ ਲੜਿਆ, ਉੱਥੇ ਬੈਠ ਕੇ ਲੜਿਆ। ਤੀਸਰਾ ਕਹਿੰਦੇ ਭਗਤ ਜੀ ਹੋਰਾਂ ਦੇ ਨਾਲ ਸਮੁੱਚਾ ਉਹਨਾਂ ਦਾ ਭਾਈਚਾਰਾ ਤੁਰਿਆ, ਰਵਿਦਾਸੀਆ ਭਾਈਚਾਰਾ ਖੁੱਲ੍ਹ ਕੇ ਨਾਲ ਆਇਆ, ਪੂਰਾ ਨਾਲ ਤੁਰਿਆ, ਦੂਜੀਆਂ ਪਾਰਟੀਆਂ ਉਹਨਾਂ ਦਾ ਸਾਥ ਨਹੀਂ ਲੈ ਸਕੀਆਂ। ਤੀਸਰਾ ਕਹਿੰਦੇ ਚੋਣ ਦਾ ਤਜਰਬਾ ਸੀ ਜੀ mohinderbhagat ਹੋਰਾਂ ਨੂੰ, 3 ਵਾਰ ਉਹਨਾਂ ਦੇ ਪਿਤਾ ਭਗਤ ਚੁੰਨੀ ਲਾਲ ਹੋਰੀ ਜਿੱਤ ਚੁੱਕੇ ਨੇ, 2 ਵਾਰ mohinderbhagat ਹੋਰੀ ਚੋਣ ਭਾਜਪਾ ਵੱਲੋਂ ਲੜ ਕੇ ਹਾਰ ਚੁੱਕੇ ਨੇ। ਇਸ ਲਈ ਕਹਿੰਦੇ ਗਲੀ ਮੁਹੱਲੇ ਘਰ ਘਰ ਦਾ ਤਜਰਬਾ ਬਹੁਤ ਸੀ, ਉਹ ਕੰਮ ਕਰ ਗਿਆ। ਤੇ ਕਹਿੰਦੇ ਭਾਜਪਾ ਵਾਲੀ ਵੋਟ ਵੀ ਕੁਝ ਇੱਧਰ ਆ ਗਈ ਹੈ। ਤੀਸਰਾ ਕਹਿੰਦੇ ਜੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਉੱਥੇ ਬੈਠ ਕੇ ਚੋਣ ਲੜਨਾ, ਇਹ ਇੱਕ ਪਹਿਲੂ ਕੰਮ ਕਰ ਗਿਆ ਕਿ ਮੁੱਖ ਮੰਤਰੀ ਦੀ ਹੋਂਦ ਦਾ ਸਵਾਲ ਹੈ ਭਾਈ। ਚੌਥਾ ਕਹਿੰਦੇ ਦੂਜੀਆਂ ਪਾਰਟੀਆਂ ਨੇ ਧਰਾਤਲ ਤੇ ਆ ਕੇ ਲੜਾਈ ਉਹ ਨਹੀਂ ਲੜੀ, ਉਹ ਆਪਸ 'ਚ ਉਲਝੀਆਂ ਰਹੀਆਂ। akalidal ਆਪਸ 'ਚ ਉਲਝਿਆ ਰਿਹਾ, ਬਹੁਜਨ ਸਮਾਜ ਪਾਰਟੀ ਨੂੰ ਲੈ ਕੇ ਖਿੱਚੋਤਾਣ ਹੁੰਦੀ ਰਹੀ ਹੈ ਨਾ, akalidal ਦੋ ਧੜਿਆਂ 'ਚ ਵੰਡਿਆ ਰਿਹਾ ਹੈ। ਤੇ ਕਾਂਗਰਸ ਦੇ ਲੀਡਰ, 3 ਲੀਡਰ ਸੀ ਉੱਥੇ ਵੱਡੇ, rajawarring ਤੇ ਪ੍ਰਤਾਪ ਬਾਜਵਾ ਤੇ ਚਰਨਜੀਤ ਚੰਨੀ ਹੋਰੀ, ਤਿੰਨਾਂ ਦਾ ਆਪਸੀ ਤਾਲਮੇਲ ਹੀ ਨਹੀਂ, ਕਹਿੰਦੇ ਕੋਈ ਆਪਸੀ ਸੁਰੇ ਨਹੀਂ ਮਿਲੇ। ਤੇ ਭਾਜਪਾ ਨੇ ਬੜੇ ਐਲਾਨੇ ਸੀ ਕਿ ਹਾਂ ਸਾਡੇ ਸਟਾਰ ਪ੍ਰਚਾਰਕ ਨੇ ਜੀ, ਪ੍ਰਚਾਰਕ ਕੋਈ ਲੱਭੇ ਹੀ ਨਹੀਂ, ਸੁਸ਼ੀਲ ਤੇ ਸ਼ੀਤਲ ਦੇ ਹਵਾਲੇ ਛੱਡਤੀ ਚੋਣ। ਸੋ ਇਹ ਸਾਰੇ ਪਹਿਲੂ ਕਹਿੰਦੇ ਜੀ ਕਾਰਨ ਬਣ ਗਏ। ਪਰ ਕੀ ਇਹੀ ਕਾਰਨ ਨੇ? ਕੀ ਇਸੇ ਕਾਰਨ aamaadmiparty ਜਿੱਤੀ ਆ ਕਿ ਜੀ ਉਹਨਾਂ ਕੋਲ ਮੁੱਖ ਮੰਤਰੀ ਸੀ? ਨਹੀਂ ਜਨਾਬ, ਸਰਕਾਰ ਵੀ ਸੀ, ਪੁਲਿਸਤੰਤਰ ਵੀ ਸੀ, ਮਸ਼ੀਨਰੀ ਵੀ ਸੀ। ਤੇ ਅਕਸਰ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਉਹ ਜਿਮਨੀ ਚੋਣਾਂ 'ਚ ਐਂ ਕਰਦੀ ਆਈ ਆ। ਪਰ ਇਹ aamaadmiparty ਇਹ ਕਹਿ ਕੇ ਆਈ ਸੀ ਕਿ ਅਸੀਂ ਉਹੋ ਜਿਹੇ ਨਹੀਂ ਆ, ਪਰ ਹੁਣ ਉਹੋ ਜਿਹੇ ਬਣ ਗਏ। ਅਕਾਲੀਆਂ ਦੇ ਸਮੇਂ ਹੋਈਆਂ ਜਿਮਨੀ ਚੋਣਾਂ 'ਚ ਵੀ ਧੱਕਾ ਮੁੱਕੀ ਹੋਈ ਆ, ਕਾਂਗਰਸ ਦੇ ਸਮੇਂ ਵੀ ਹੋਈ ਆ, ਪਰ ਹੁਣ ਵੀ ਹੋ ਰਹੀ ਆ। ਪਰ ਕੀ ਕੱਲੀਏ ਸ਼ਕਤੀਆਂ ਨਾਲ ਜਾਂ ਫਿਰ ਉਹ ਸੂਟਾਂ ਵਾਲੇ ਝੋਲੇ, ਰਾਸ਼ਨ ਵਾਲੇ ਝੋਲੇ, ਉਹ ਵੀ ਕੰਮ ਕਰ ਗਏ। ਕਾਂਗਰਸੀ ਤੇ ਅਕਾਲੀ ਹੁਣ ਉਸ ਹਲਕਿਆਂ 'ਚ ਦੋਸ਼ ਲਾ ਰਹੇ ਨੇ ਕਿ ਜੀ aamaadmiparty ਨੇ ਸਾਡੇ ਸਥਾਨਕ ਲੀਡਰਾਂ ਨੂੰ 24-24, 25-25 ਲੱਖ 'ਚ ਖਰੀਦਿਆ। ਕਾਂਗਰਸੀ ਤੇ ਅਕਾਲੀ ਇਹ ਵੀ, ਭਾਜਪਾ ਇਹ ਵੀ ਦੋਸ਼ ਲਾਉਂਦੇ ਨੇ ਕਿ ਜੀ ਇਹਨਾਂ ਨੇ ਉਦਯੋਗਪਤੀਆਂ ਦੇ ਰਾਹੀਂ ਵੋਟਾਂ ਖਰੀਦੀਆਂ। aamaadmiparty ਕਹਿੰਦੀ ਭਾਈ ਸਾਡੀ ਸਰਕਾਰ ਸੀ, ਲੋਕਾਂ ਨੂੰ ਸਾਡੇ 2 ਸਾਲ ਦੇ ਕੰਮਾਂ ਤੋਂ ਇੰਨਾ ਭਰੋਸਾ ਸੀਗਾ, ਮੁਫਤ ਬਿਜਲੀ ਸੀ, ਤੇ ਇਸ ਲਈ ਕਹਿੰਦੇ ਕਿ ਉਹ ਤਾਂ ਲੋਕ ਸਭਾ ਦੀ ਚੋਣਾਂ ਸੀ ਤਾਂ ਨਹੀਂ ਸਾਨੂੰ ਵੋਟਾਂ ਪਾਈਆਂ, ਉਹ ਰਾਸ਼ਟਰੀ ਮੁੱਦਾ ਸੀ, ਹੁਣ ਤਾਂ ਸਾਨੂੰ ਪਾਈਆਂ। ਪਰ ਕੀ ਇਸੇ ਆਧਾਰ ਤੇ ਜਾਂ ਕਾਂਗਰਸ ਚੋਣ ਨਹੀਂ ਲੜ ਸਕੀ, ਚਰਨਜੀਤ ਚੰਨੀ ਆਪਣਾ ਉਹ ਜਲਵਾ ਨਹੀਂ ਦਿਖਾ ਸਕੇ, ਕਾਂਗਰਸ ਕੋਲ ਸੁਸ਼ੀਲ ਰਿੰਕੂ ਦੇ ਜਾਣ ਤੋਂ ਬਾਅਦ ਹਲਕਾ ਇੰਚਾਰਜ ਤੱਕ ਨਹੀਂ ਸੀ ਕੋਈ, ਉਮੀਦਵਾਰ ਲੱਭਣ 'ਚ ਨਹੀਂ ਸਮਝ ਆ ਰਹੀ ਸੀ ਕਿ ਕਿਹਨੂੰ ਲੜਾਈਏ। ਸੋ ਜਿਵੇਂ ਖਾਨੇ ਪੂਰਤੀ ਕੀਤੀ ਹੋਵੇ ਕਹਿੰਦੇ ਉਵੇਂ ਪੂਰਤੀ ਕੀਤੀ।
ਪਰ ਕਹਿੰਦੇ aamaadmiparty ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਆਪਣੀ ਹੋਂਦ ਬਣਾ ਕੇ ਲੜਿਆ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਤੱਕ ਨੂੰ ਖਤਰਾ ਇਸ ਲਈ। ਸੋ ਇਸੇ ਲਈ ਫਿਰ ਕਹਿੰਦੇ ਪੁਲਿਸਤੰਤਰ ਵੀ ਝੁਕਿਆ, ਮਸ਼ੀਨਰੀ ਵੀ ਝੌਂਕੀ ਤੇ ਫਿਰ ਲੋਕਾਂ ਨੇ ਵਧਾਈਆਂ ਵੀ ਦਿੱਤੀਆਂ। ਇੱਕ ਮਹੀਨੇ 'ਚ ਨਹੀਂ ਅਜਿਹਾ ਤਾਂ ਕੁਝ ਨਹੀਂ ਹੋਇਆ ਸੀ ਨਾ ਕਿ 15,000 ਵਾਲੀ ਵੋਟ 55,000 'ਚ ਬਦਲ ਜਵੇ ਤੇ ਭਾਜਪਾ ਵਾਲੀ 42,000 ਵਾਲੀ ਵੋਟ ਸਿਰਫ 17,000 ਹੀ ਰਹਿ ਜਵੇ, ਕਾਂਗਰਸ ਦੀ 44 ਵਾਲੀ ਵੋਟ ਸਿਰਫ 16,000 ਹੀ ਰਹਿ ਜਵੇ। ਸੋ ਇਹਦਾ ਮਤਲਬ ਇਹ ਪਹਿਲੂ ਤਾਂ ਹੈਗੇ ਨੇ। ਚਲੋ, ਜਿੱਥੇ ਇਹ ਪਹਿਲੂ ਕੰਮ ਕਰਦੇ ਨੇ, ਉੱਥੇ ਕਹਿੰਦੇ ਮੁੱਖ ਮੰਤਰੀ ਸਾਹਿਬ ਦਾ ਇੱਕ ਹੋਰ ਪਹਿਲੂ ਬਹੁਤ ਕੰਮ ਕਰ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿੰਦੇ ਇੱਕ ਨਵਾਂ ਇਤਿਹਾਸ ਰਚਿਆ ਕਿ ਜੀ ਡੇਰਾ ਲਾਇਆ ਤੇ ਚੋਣ ਜਿਤਾਈ ਵੀ। ਇਹ ਤੋਂ ਪਹਿਲਾਂ ਵੀ ਮੁੱਖ ਮੰਤਰੀ ਡੇਰੇ ਲਾਉਂਦੇ ਰਹੇ ਨੇ ਇਦਾਂ ਹੀ, ਖਾਸ ਕਰ ਜਿਮਨੀ ਚੋਣਾਂ ਦੇ ਹਵਾਲੇ ਨਾਲ ਵੀ ਜੇ ਸਮਝਣਾ ਹੋਵੇ ਤਾਂ ਡੇਰੇ ਪਹਿਲਾਂ ਵੀ ਲੱਗਦੇ ਰਹੇ ਨੇ, ਪਰ ਬੇਅੰਤ, ਬਾਦਲ ਤੇ ਕੈਪਟਨ ਜੋ ਨਹੀਂ ਕਰ ਸਕੇ ਉਹ ਕਹਿੰਦੇ ਭਗਵੰਤ ਮਾਨ ਨੇ ਕਰਤਾ। ਜਦੋਂ jalandhar ਜਿਮਨੀ ਚੋਣ ਆਈ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉੱਥੇ ਕਿਰਾਏ ਤੇ ਘਰ ਲਿਆ ਤੇ ਤਦ ਮੀਡੀਆ ਨੇ ਵੀ ਸਵਾਲ ਕੀਤੇ, ਵਿਰੋਧੀ ਦਲਾਂ ਨੇ ਵੀ ਸਵਾਲ ਕੀਤੇ, ਪੰਜਾਬ ਦੇ ਚਿੰਤਕ ਧਿਰਾਂ ਨੇ ਵੀ ਸਵਾਲ ਕੀਤੇ ਕਿ ਭਾਈ ਸਰਕਾਰ ਸਾਰਾ ਕੁਝ ਛੱਡ ਕੇ ਉੱਥੇ ਕਿਉਂ ਬੈਠ ਰਹੀ ਹੈ? ਪਹਿਲਾਂ ਹੀ ਸਰਕਾਰੀ ਕੰਮ ਨਹੀਂ ਸਹੀ ਹੋ ਰਹੇ, ਤੁਸੀਂ ਤਾਂ ਕਹਿੰਦੇ ਸੀ ਪਿੰਡਾਂ ਤੋਂ ਚਲਾਵਾਂਗੇ, ਤੁਸੀਂ ਤਾਂ ਚੰਡੀਗੜ੍ਹ ਦੀ ਰਾਜਧਾਨੀ ਤੱਕ ਛੱਡਤੀ, ਤੁਸੀਂ ਤਾਂ ਇੱਕ ਚੋਣ ਜਿਤਾਉਣ ਲਈ ਚਲੇ ਗਏ, ਸਾਰਾ ਕੁਝ ਨਹੀਂ ਜੀ। ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਮਾਝੇ ਤੇ ਮਤਲਬ ਮਾਲਵੇ ਦੇ ਲਈ ਆਇਆ ਇੱਥੇ, ਤੇ ਮਾਝੇ ਤੇ ਦੁਆਬੇ ਲਈ ਆਇਆ ਇੱਥੇ ਕਿ ਮਾਝਾ ਵੀ ਇੱਥੋਂ ਦੇਖੂੰਗਾ, ਦੁਆਬਾ ਵੀ ਇੱਥੋਂ ਹੀ ਦੇਖੂੰਗਾ, ਇੱਥੇ ਬੈਠ ਕੇ ਲੋਕਾਂ ਦਾ ਕੰਮ ਕਰੂੰਗਾ, 3 ਦਿਨ ਸਰਕਾਰ ਇੱਥੋਂ ਚੱਲਿਆ ਕਰੂਗੀ। ਪਰ ਮਹੀਨਾ ਪ੍ਰਚਾਰ ਹੀ ਚੱਲਿਆ, ਗੱਡੀਆਂ ਤੇ ਚੜ੍ਹ ਕੇ, ਮਹੱਲਿਆਂ 'ਚ ਜਾ ਕੇ, ਰੋਡ ਸ਼ੋਅ ਕਰਕੇ। ਸੋ ਇਸ ਤਰ੍ਹਾਂ ਡੇਰਾ ਲਾ ਕੇ ਚੋਣ ਲੜਨ ਦੀ ਕਵਾਇਦ ਪੰਜਾਬ 'ਚ ਗੱਲ ਤੁਰੀ ਕਿ ਜੀ ਸ਼ਾਇਦ ਪਹਿਲੀ ਵਾਰ ਆ। ਨਹੀਂ ਜਨਾਬ, ਇਹ ਕੰਮ ਕੈਪਟਨ ਅਮਰਿੰਦਰ ਨੇ ਵੀ ਕੀਤਾ ਪਰ ਜਿਤਾ ਨਹੀਂ ਸਕੇ। ਇਹ ਕੰਮ ਪ੍ਰਕਾਸ਼ ਸਿੰਘ ਬਾਦਲ ਨੇ ਵੀ 2 ਵਾਰ ਕੀਤਾ ਪਰ ਜਿਤਾ ਨਹੀਂ ਸਕੇ। ਇਹ ਕੰਮ ਤਾਂ ਬੇਅੰਤ ਸਿੰਘ ਨੇ ਵੀ ਕੀਤਾ ਪਰ ਜਿਤਾ ਨਹੀਂ ਸਕੇ। ਕਹਿੰਦੇ ਮਾਨ ਸਾਹਿਬ ਆਪਣੀ ਪਿੱਠ ਆਪੇ ਥੱਪੜੇ ਨੇ ਕਿ ਦੇਖਿਆ ਜਿਹੜੇ ਕੰਮ ਪਹਿਲੇ ਮੁੱਖ ਮੰਤਰੀ ਨਹੀਂ ਕਰ ਸਕੇ ਉਹ ਮੈਂ ਕਰ ਦਿਖਾਇਆ। ਬਿਲਕੁਲ ਜੀ, 1995 ਚ ਗਿੱਦੜਬਾਹਾ ਦੀ ਜਿਮਨੀ ਚੋਣ ਸੀ, ਬੇਅੰਤ ਸਿੰਘ ਦੀ ਸਰਕਾਰ ਸੀ ਤੇ ਕਾਂਗਰਸ ਨੇ ਆਪਣਾ ਉਮੀਦਵਾਰ ਖੜਾ ਕਰਤਾ ਤੇ akalidal ਨੇ ਮਨਪ੍ਰੀਤ ਬਾਦਲ ਨੂੰ ਮੈਦਾਨ 'ਚ ਉਤਾਰਤਾ। ਤੇ ਕਹਿੰਦੇ ਜੀ ਬੇਅੰਤ ਸਿੰਘ ਨੇ ਡੇਰਾ ਹੀ ਜਾ ਕੇ ਗਿੱਦੜਬਾਹੇ ਲਾ ਲਿਆ ਕਿ ਮੈਂ ਤਾਂ ਇੱਥੇ ਹੀ ਬੈਠਾ, ਜਿਤਾ ਕੇ ਹੀ ਮੁੜੂੰਗਾ ਆਪਣੇ ਉਮੀਦਵਾਰ ਨੂੰ। ਪਰ ਸਰਕਾਰ ਕਾਂਗਰਸ ਦੀ ਹੁੰਦਿਆਂ ਮੁੱਖ ਮੰਤਰੀ ਦੇ ਗਿੱਦੜਬਾਹੇ ਜਾ ਕੇ ਪੱਕਾ ਡੇਰਾ ਲਾਉਣ ਦੇ ਬਾਵਜੂਦ ਵੀ ਅਕਾਲੀਆਂ ਦਾ ਉਮੀਦਵਾਰ ਜਿੱਤ ਗਿਆ। ਗੱਲ ਨਹੀਂ ਬਣੀ, ਜਿਮਨੀ ਚੋਣ ਸੀ ਜਦ ਕਿ। ਇਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, 1998 ਦੀ ਪੰਜਾਬ ਦੀ ਸਰਕਾਰ, ਆਦਮਪੁਰ ਦੀ ਜਿਮਨੀ ਚੋਣ ਆ ਗਈ, ਕੈਬਨਿਟ ਨੂੰ ਨਾਲ ਲੈ ਕੇ ਬੈਠ ਗਏ, ਸਰਕਾਰ ਵੀ ਉੱਥੋਂ ਹੀ ਚੱਲੀ, ਕੰਮਕਾਰ ਵੀ ਉੱਥੋਂ ਹੀ ਕਰਾਂਗੇ ਕਹਿੰਦੇ, ਬਸ ਆਦਮਪੁਰ ਜਿਤਾ ਕੇ ਦੇਣਾ। ਪਰ ਤਾਂ ਵੀ ਅਕਾਲੀਆਂ ਦਾ ਉਮੀਦਵਾਰ ਸਰਬਜੀਤ ਸਿੰਘ ਮੱਕੜ ਜਿਮਨੀ ਚੋਣ ਹਾਰ ਗਿਆ, ਕਾਂਗਰਸੀਆਂ ਦਾ ਕਮਲਜੀਤ ਸਿੰਘ ਲਾਲੀ ਜਿੱਤ ਗਿਆ। ਚਲੋ ਉਹ ਤੋਂ ਗਾਂਹ ਆ ਜਾਓ, ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ, ਮੋਗਾ ਦੀ ਜਿਮਨੀ ਚੋਣ ਆ ਗਈ। ਅਮਰਿੰਦਰ ਸਿੰਘ ਨੇ ਮੋਗਾ ਦੇ ਪਿੰਡ ਚੂੜ ਚੱਕ ਦੇ ਵਿੱਚ ਜਾ ਕੇ ਪੱਕਾ ਡੇਰਾ ਜਮਾ ਲਿਆ, ਇੱਥੋਂ ਹੀ ਚੋਣ ਲੜਾਂਗੇ ਕਹਿੰਦੇ, ਇੱਥੋਂ ਹੀ ਜਿਤਾ ਕੇ ਜਾਊਂਗਾ ਮੈਂ। ਤੇ ਅਮਰਿੰਦਰ ਸਿੰਘ ਦੇ ਬੈਠਣ ਦੇ ਬਾਵਜੂਦ ਵੀ ਕਾਂਗਰਸ ਜਿੱਤ ਨਹੀਂ ਸਕੀ, ਅਕਾਲੀ ਜਿੱਤ ਗਿਆ ਉੱਥੋਂ।
ਇੱਧਰ ਆ ਜਾਓ ਫਰੀਦਕੋਟ, ਲੋਕ ਸਭਾ ਚੋਣ ਆਈ, ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਮੁੰਡੇ ਸੁਖਬੀਰ ਬਾਦਲ ਨੂੰ ਮੈਦਾਨ 'ਚ ਉਤਾਰਿਆ ਤੇ ਆਪ ਜਾ ਕੇ ਉੱਥੇ ਪੱਕਾ ਡੇਰਾ ਲਾ ਲਿਆ, ਮਹੀਨਾ ਉੱਥੋਂ ਹੀ ਸਾਰਾ ਕੁਝ ਕੀਤਾ, ਪਰ ਉਹਦੇ ਬਾਵਜੂਦ ਵੀ ਸੁਖਬੀਰ ਬਾਦਲ ਚੋਣ ਨਹੀਂ ਜਿੱਤ ਸਕਿਆ। ਬਰਾੜ ਜਿੱਤ ਗਿਆ ਸੀ, ਜਗਮੀਤ ਬਰਾੜ। ਤੇ ਹੁਣ ਇਸੇ ਕਵਾਇਦ ਦੇ ਵਿੱਚ ਭਗਵੰਤ ਮਾਨ ਦਾ ਨਾਮ ਵੀ ਦਰਜ ਹੋ ਗਿਆ ਕਿ ਭਾਈ ਜਿਮਨੀ ਚੋਣ ਦੇ ਲਈ ਡੇਰਾ ਜਾ ਕੇ jalandhar ਲਾਇਆ। ਵੈਸੇ ਹੁਣ ਲੋਕ ਸਵਾਲ ਕਰਦੇ ਨੇ ਕਿ ਕੱਲ੍ਹ ਨੂੰ ਗਿੱਦੜਬਾਹੇ ਵੀ ਐਂ ਲਾਉਂਗੇ, ਬਰਨਾਲੇ ਵੀ ਐਂ ਲਾਉਂਗੇ, ਹੈਂ ਚੱਬੇ ਵਾਲੇ ਵੀ ਐਂ ਲਾਉਂਗੇ, ਹੈਂ ਡੇਰਾ ਬਾਬਾ ਨਾਨਕ ਵੀ ਐਂ ਲਾਉਂਗੇ, ਕਿੰਨੇ ਘਰ ਲੈਣੇ ਅਜੇ? ਚਲੋ ਉਹ ਵੱਖਰੀ ਗੱਲ, ਪਰ ਕਹਿੰਦੇ ਜੀ ਜੋ ਕੰਮ ਬੇਅੰਤ ਨਹੀਂ ਕਰ ਸਕਿਆ, ਜੋ ਕੰਮ ਅਮਰਿੰਦਰ ਨਹੀਂ ਕਰ ਸਕਿਆ, ਜੋ ਕੰਮ ਬਾਦਲ ਨਹੀਂ ਕਰ ਸਕਿਆ, ਉਹ ਕੰਮ ਭਗਵੰਤ ਮਾਨ ਨੇ ਕਰਤਾ। ਕਿਉਂਕਿ ਕਹਿੰਦੇ ਇਸ਼ਕ ਜੰਗ ਤੇ ਸਿਆਸਤ ਸਾਰਾ ਕੁਝ ਜਾਇਜ਼ ਹੈ, ਇਸ ਲਈ ਚਾਹੇ ਉਹ ਹਨੇਰੇ ਸਵੇਰੇ ਵਾਲਾ ਕੰਮ ਚੱਲਿਆ, ਦਰਵਾਜ਼ੇ ਓਹਲੇ ਵਾਲਾ ਚੱਲਿਆ, ਚਾਹੇ ਸੂਟ ਚੱਲੇ, ਚਾਹੇ ਸ਼ਰਾਬ ਚੱਲੀ, ਚਾਹੇ ਸਰਕਾਰ ਚੱਲੀ, ਚਾਹੇ ਮਸ਼ੀਨਰੀ ਚੱਲੀ, ਚਾਹੇ ਪੁਲਿਸ ਤੰਤਰ ਝੌਂਕਿਆ, ਸੋ ਚਾਹੇ ਇੰਡਸਟਰੀ ਅਪਣਾਈ, ਚਾਹੇ ਕੋਈ ਅਪਣਾਈ, ਚਾਹੇ ਖਰੀਦੇ ਚਾਹੇ ਵੇਚੇ, ਅਗਲੇ ਕਹਿੰਦੇ ਚੋਣ ਜਿੱਤੀ ਜੀ, ਇਹ ਤਾਂ ਸਾਡੇ ਕੰਮ ਨੂੰ ਫਤਵਾ ਹੈ। ਕਿਉਂਕਿ ਆਪਾਂ ਪਹਿਲਾਂ ਵੀ ਇੱਥੇ ਗੱਲ ਕਰਦੇ ਰਹੇ ਹਾਂ ਕਿ aamaadmiparty ਲਈ ਤੇ ਮੁੱਖ ਮੰਤਰੀ ਭਗਵੰਤ ਮਾਨ ਲਈ ਦੋਵਾਂ ਲਈ ਇਹ ਜਿਮਨੀ ਚੋਣ ਜਿੱਤਣਾ ਇਸ ਲਈ ਜ਼ਰੂਰੀ ਬਣ ਗਿਆ ਸੀ ਕਿ ਇਹਦਾ ਅਸਰ ਨਗਰ ਨਿਗਮ, ਨਗਰ ਕੌਂਸਲ ਤੋਂ ਲੈ ਕੇ ਆਉਣ ਵਾਲੀਆਂ 4 ਜਿਮਨੀ ਚੋਣਾਂ ਤੇ ਪੈਣਾ। ਸੋ ਇਸ ਲਈ ਕਹਿੰਦੇ ਜੀ ਪੂਰੀ ਜੱਦੋ-ਜਹਿਦ ਨਾਲ ਚੋਣ ਲੜੀ ਆ, ਇਹ ਪਹਿਲੂ ਵੱਡਾ ਬਣ ਗਿਆ। ਸੋ ਇਸ ਲਈ ਜੋ ਕੰਮ ਮੋਗੇ 'ਚ ਜਾ ਕੇ ਕੈਪਟਨ ਅਮਰਿੰਦਰ ਨਹੀਂ ਕਰ ਸਕੇ, ਜੋ ਕੰਮ ਬੇਅੰਤ ਸਿੰਘ ਗਿੱਦੜਬਾਹਾ 'ਚ ਬੈਠ ਕੇ ਨਹੀਂ ਕਰ ਸਕੇ, ਜੋ ਕੰਮ ਪ੍ਰਕਾਸ਼ ਸਿੰਘ ਬਾਦਲ ਫਰੀਦਕੋਟ ਤੇ ਆਦਮਪੁਰ 'ਚ ਨਹੀਂ ਕਰ ਸਕੇ, ਉਹ ਕੰਮ jalandhar ਪੱਛਮੀ 'ਚ ਕਹਿੰਦੇ ਭਗਵੰਤ ਮਾਨ ਨੇ ਕਰ ਦਿਖਾਇਆ। ਵੈਸੇ ਕੈਬਨਿਟ ਬਦਲਣ ਦੀ ਚਰਚਾ ਫਿਰ ਤੁਰ ਪਈ ਹੈ। ਕਹਿੰਦੇ ਜੀ ਪੰਜਾਬ ਦੇ ਜਿਹੜੇ ਪੰਜਾਬ ਦੇ ਗਵਰਨਰ ਨੇ, ਰਾਜਪਾਲ ਨੇ, ਉਹਨਾਂ ਤੋਂ ਸਮਾਂ ਮੰਗਿਆ ਜਾ ਰਿਹਾ ਕਿ ਅਸੀਂ ਮੰਤਰੀ ਨੂੰ ਸਹੁੰ ਚੁਕਾਉਣੀ ਹੈ, ਤੇ ਉਹਦੇ ਵਿੱਚ ਕਹਿੰਦੇ mohinderbhagat ਦੇ ਨਾਂ ਦੀ ਕਾਫੀ ਚਰਚਾ ਕਿ ਮੀਤ ਹੇਅਰ ਦੀ ਥਾਂ ਤੇ ਖੇਡ ਮੰਤਰੀ ਇਹ ਬਣ ਸਕਦੇ ਨੇ, ਕਿਉਂਕਿ ਜੀ ਖੇਡਾਂ jalandhar ਨਾਲ ਸੰਬੰਧਿਤ ਨੇ। ਇਸ ਲਈ ਚਾਹੇ ਮੈਂ ਕਹਿੰਦਾ ਮਹਿਕਮਾ ਕੋਈ ਹੋਰ ਵੀ ਮਿਲੇ, ਪਰ ਕੀ ਇਕੱਲੇ mohinderbhagat ਨੂੰ ਸਹੁੰ ਚੁਕਾਈ ਜਾਏਗੀ, ਕੀ ਇਕੱਲੇ ਮੀਤ ਹੇਅਰ ਵਾਲੀ ਖਾਲੀ ਥਾਂ ਭਰੀ ਜਾਏਗੀ, ਜਾਂ ਹੋਰ ਜਿਹੜੇ ਮੰਤਰੀਆਂ ਨੂੰ ਹਟਾਉਣ ਦੀ ਕਵਾਇਦ ਹੈ? ਸੰਦੀਪ ਪਾਠਕ ਵੱਖਰੀਆਂ ਮੀਟਿੰਗਾਂ ਕਰ ਰਹੇ ਨੇ, jalandhar 'ਚ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਨਹੀਂ ਹੋਏ। ਕਹਿੰਦੇ ਜੀ ਅਗਲੀ ਜਿਮਨੀ ਚੋਣ ਦੀ ਤਿਆਰੀ ਹੈ। ਭਗਵੰਤ ਮਾਨ ਵੱਖਰੇ ਨੇ, ਸੰਦੀਪ ਪਾਠਕ ਵੱਖਰੇ ਨੇ, ਰਾਘਵ ਚੱਢਾ ਵੱਖਰੇ ਨੇ, ਕੇਜਰੀਵਾਲ ਹੁਣ ਆਪਣੇ ਢੰਗ ਨਾਲ ਦੇਖ ਰਹੇ ਨੇ। ਤੇ ਜਿੱਦਣ ਅੰਦਰੋਂ ਹਰੀ ਝੰਡੀ ਮਿਲੀ ਤੇ ਇੱਧਰੋਂ ਰਾਜਪਾਲ ਤੋਂ ਮਨਜ਼ੂਰੀ ਮਿਲੀ ਕਿ ਹਾਂ ਜੀ ਆ ਜਾਓ, ਤੇ ਉਸ ਦਿਨ ਸਹੁੰ ਚੁੱਕ ਸਮਾਗਮ ਹੋ ਸਕਦਾ ਤੇ ਕੈਬਨਿਟ 'ਚ ਫੇਰ ਬਦਲ ਦੀ ਤਿਆਰੀ ਹੈ। ਕਈ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, ਆਪਣੀਆਂ ਕੁਰਸੀਆਂ ਬਚਾਉਣ ਲਈ ਕਈ ਲਾਈਨ 'ਚ ਖੜੇ ਨੇ ਤੇ ਕਈ ਨਵੀਆਂ ਕੁਰਸੀਆਂ ਤੇ ਬੈਠਣ ਲਈ ਕਾਹਲੇ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆਪਣੀ ਕੁਰਸੀ ਬਚਾਉਣ 'ਚ ਕਾਮਯਾਬ ਹੋ ਗਏ, ਪ੍ਰਧਾਨਗੀ ਦਾ ਅਜੇ ਪਤਾ ਨਹੀਂ। ਚਲੋ, ਪਰ ਪੰਜਾਬ ਦੇ ਹਵਾਲੇ ਨਾਲ ਇੱਕ ਗੱਲ ਸਮਝਣ ਵਾਲੀ ਹੈ ਕਿ ਕੀ ਪੰਜਾਬ ਇਸ ਸਥਿਤੀ 'ਚ ਹੈ ਕਿ ਉਸ ਨੂੰ ਬਚਾਇਆ ਜਾ ਸਕੇ? ਪੰਜਾਬ 'ਚ ਕਹਿੰਦੇ ਜੀ ਹਰ ਮਹੀਨੇ 1 ਲੱਖ ਪਾਸਪੋਰਟ ਬਣ ਰਿਹਾ। ਪਾਸਪੋਰਟ ਬਣਾਉਣ 'ਚ ਭਾਰਤ ਦਾ ਤੀਜਾ ਮੋਹਰੀ ਸੂਬਾ ਬਣ ਗਿਆ ਪੰਜਾਬ।
ਕੋਈ ਦੌਰ ਸੀ ਕਿ ਪੰਜਾਬ ਤੋਂ ਲੋਕ ਵਿਦੇਸ਼ਾਂ ਨੂੰ ਜਾਂਦੇ ਸੀ, ਕੰਮਕਾਰ ਲੱਭਦੇ ਸੀ, ਨੌਕਰੀ ਪੇਸ਼ਾ, ਕੰਮਕਾਰ, ਦਿਹਾੜੀ ਟੱਪਾ ਜਿਹੜਾ ਵੀ ਮਿਲਿਆ, ਕਈ ਮੁਲਕਾਂ 'ਚ ਜਾਂਦੇ ਸੀ, ਉਹਨਾਂ 'ਚ ਕੈਨੇਡਾ ਵੀ ਸੀ, ਉਹਨਾਂ 'ਚ ਹੋਰ ਮੁਲਕ ਵੀ ਸੀਗੇ। ਸੋ ਉੱਥੇ ਜਾ ਕੇ ਫਿਰ ਕਹਿੰਦੇ ਕੰਮਕਾਰ ਕਰਦੇ ਸੀ, ਟੱਬਰ ਇੱਧਰ ਪਲਦਾ ਸੀ, ਜਵਾਕ ਇੱਧਰ ਪਲਦੇ ਸੀ, ਉੱਧਰਲਾ ਪੈਸਾ ਪੰਜਾਬ ਆਉਂਦਾ ਸੀ। ਫਿਰ ਕਹਿੰਦੇ ਜੀ ਪਰਿਵਾਰਾਂ ਨੂੰ ਬੁਲਾਉਣ ਦੀ ਕਵਾਇਦ ਤੁਰੀ ਕਿ ਪਰਿਵਾਰ ਇੱਧਰ ਲਿਆਓ। ਫਿਰ ਇੱਕ ਦੌਰ ਤੇਜ਼ੀ ਨਾਲ ਅੱਗੇ ਵਧਿਆ ਕਿ ਵਿਦਿਆਰਥੀ ਪੜ੍ਹਾਈ, ਸਟੱਡੀ ਵੀਜ਼ਾ, ਚੱਲ ਆਈਲੈਟ ਕਰ ਤੇ ਕੈਨੇਡਾ ਜਾ, ਚੱਲ ਆਈਲੈਟ ਕਰ ਅਮਰੀਕਾ ਜਾ। ਪਰ ਉਹਦੇ ਵਿੱਚ ਕੈਨੇਡਾ ਵਾਲੀ ਤਾਂ ਅਸੀਂ ਰੇਸ ਐ ਲਾਤੀ ਕਿ ਜਿਵੇਂ ਬਾਹਰ ਨਿਆਈਆਂ ਵਾਲਾ ਖੇਤ ਹੋਵੇ। ਤੇ ਐਸੀ ਦੌੜ ਲੱਗੀ ਕਿ ਪੂਰਾ ਪੰਜਾਬ ਉੱਠ ਕੇ ਕਹਿੰਦੇ ਕੈਨੇਡਾ ਵਰਗੇ ਮੁਲਕਾਂ ਨੂੰ ਜਾਂ ਵਿਦੇਸ਼ਾਂ ਨੂੰ ਤੁਰ ਪਿਆ। ਵਿਦਿਆਰਥੀਓ ਨਹੀਂ ਗਏ, ਲੋਕ ਕੰਮ ਕਾਰ ਕਰਨ ਲਈ ਨਹੀਂ ਗਏ, ਪਰਿਵਾਰ ਵੀ ਜਾਣ ਲੱਗ ਪਏ ਤੇ ਟਿਕਟਾਂ ਦਾ ਪੈਸਾ ਵੀ ਜਾ ਰਿਹਾ, ਪੜ੍ਹਾਈ ਵਾਲਾ ਪੈਸਾ ਵੀ ਜਾ ਰਿਹਾ। ਉਹ ਤੋਂ ਬਾਅਦ ਨਵੀਆਂ ਪੀੜ੍ਹੀਆਂ ਉੱਥੇ ਜੰਮਣ ਲੱਗ ਗਈਆਂ, ਵਿਆਹ ਉੱਥੇ ਹੋਣ ਲੱਗ ਪਏ ਤੇ ਫਿਰ ਇੱਧਰੋਂ ਜ਼ਮੀਨਾਂ ਜਾਇਦਾਦਾਂ ਘਰ-ਬਾਰ ਵੇਚ ਕੇ ਵੀ ਨਹੀਂ, ਪਹਿਲਾਂ ਘੱਟੋ ਘੱਟ ਕੋਈ ਚੀਜ਼ NRI ਇੱਧਰ ਖਰੀਦਦਾ ਸੀ ਤਾਂ ਪੰਜਾਬ ਦੀ ਆਰਥਿਕਤਾ 'ਚ ਵਾਧਾ ਹੁੰਦਾ ਸੀ। ਪਰ ਕਹਿੰਦੇ ਜੀ ਇਹ ਤਾਂ ਦੁਨੀਆ ਭਰ 'ਚ ਵਰਤਾਰਾ ਕਿ ਲੋਕ ਕੰਮਾਂ ਲਈ ਹੈ, ਰੁਜ਼ਗਾਰ ਲਈ ਹੈ, ਪਰਿਵਾਰ ਦੀ ਤਰੱਕੀ ਲਈ ਹਿਜਰਤ ਕਰਦੇ ਆਏ। ਪਰ ਮੈਂ ਹਵਾਲੇ ਨਾਲ ਗੱਲ ਕਰ ਰਿਹਾ ਪੰਜਾਬ ਦੇ ਨਾਲ। ਕੀ ਜਿਹੋ ਜਿਹੀ ਰਿਪੋਰਟ ਮੇਰੇ ਮੂਹਰੇ ਪਈ ਹੈ, ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ, ਕਿ ਪੰਜਾਬ 'ਚ ਹਰ ਮਹੀਨੇ 1 ਲੱਖ ਪਾਸਪੋਰਟ ਬਣਦਾ। ਮੈਂ ਪੰਜਾਬ ਦੀ ਗੱਲ ਕਰ ਰਿਹਾ, ਪੰਜਾਬ ਸੂਬੇ 'ਚ ਹਰ ਮਹੀਨੇ 'ਚ 1 ਲੱਖ ਪਾਸਪੋਰਟ ਬਣਨਾ ਕੀ ਇਸ਼ਾਰਾ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਖਾਲੀ ਹੋ ਜਾਏਗਾ ਜਾਂ ਪੰਜਾਬ ਦਾ ਸਰੂਪ ਬਦਲ ਜਾਏਗਾ, ਪੰਜਾਬ ਦਾ DNA ਬਦਲ ਜਾਏਗਾ, ਪੰਜਾਬ ਦੀ ਨੁਹਾਰ ਬਦਲ ਜਾਏਗੀ, ਪੰਜਾਬ ਦੀ ਮਾਂ ਬੋਲੀ ਬਦਲ ਜਾਏਗੀ? ਕਿ ਉਸ ਵੱਲ ਨੂੰ ਤਾਂ ਨਹੀਂ ਵਧ ਰਹੇ ਅਸੀਂ? ਇਹ ਸਵਾਲ ਕਿਉਂ ਵੱਡਾ ਹੁੰਦਾ ਜਾ ਰਿਹਾ? ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਕਹਿੰਦੀ ਆ ਕਿ ਲੰਘੇ 10 ਸਾਲਾਂ ਦੇ ਵਿੱਚ, ਜਿਹੜੇ ਹੁਣ ਤੱਕ 10 10.5 ਸਾਲ ਬੀਤੇ ਨੇ, ਮਤਲਬ 2014 ਤੋਂ ਜੇ ਮੈਂ ਗੱਲ ਕਰਾਂ, 2014 ਤੋਂ 2024 ਤੱਕ ਆਉਂਦਿਆਂ ਆਉਂਦਿਆਂ ਕਹਿੰਦੇ ਜੀ 87 ਲੱਖ ਪਾਸਪੋਰਟ ਬਣ ਲਏ। 87 ਲੱਖ 2000 ਤੋਂ ਵੱਧ ਪਾਸਪੋਰਟ 10.5 ਸਾਲਾਂ 'ਚ ਬਣੇ ਨੇ, ਜਨਵਰੀ 2014 ਤੋਂ ਲੈ ਕੇ ਜੂਨ 2024 ਤੱਕ। ਪਰ ਲੰਘਿਆ ਵਰ੍ਹਾ ਸਾਲ 2023, ਇਸ ਇੱਕ ਵਰ੍ਹੇ ਦੇ ਵਿੱਚ ਹੀ ਪੰਜਾਬ ਦੇ ਵਿੱਚ 11,94,000, 12 ਲੱਖ ਪਾਸਪੋਰਟ ਬਣੇ। ਮਤਲਬ ਹਰ ਮਹੀਨੇ 1 ਲੱਖ ਪਾਸਪੋਰਟ। ਇੱਕ ਸਾਲ ਦੀ ਅੰਕੜੇ ਦੇ ਰਿਹਾ ਮੈਂ। ਸਾਲ 2023 ਚ ਮਤਲਬ 12 ਲੱਖ ਪਾਸਪੋਰਟ ਬਣ ਰਹੇ ਨੇ। ਚਲੋ ਹੋਰ ਗਾਂਹ ਨੂੰ ਆ ਜਾਓ।
ਸਾਲ 2024 ਜਨਵਰੀ ਤੋਂ ਜੂਨ ਤੱਕ ਆ 6 ਮਹੀਨੇ ਦਾ ਸਮਾਂ, ਆਪਾਂ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੂਨ ਤੱਕ ਆਉਂਦੇ ਆਉਂਦੇ 6 ਮਹੀਨਿਆਂ 'ਚ ਲਗਭਗ 6 ਲੱਖ ਪਾਸਪੋਰਟ ਬਣ ਚੁੱਕੇ ਨੇ। 5,82,000 ਤੋਂ ਵੱਧ ਪਾਸਪੋਰਟ ਜੂਨ ਮਹੀਨੇ ਤੱਕ ਬਣ ਗਏ। ਪੰਜਾਬ ਦੇ ਇਤਿਹਾਸ 'ਚ ਜਦੋਂ ਝਾਤੀ ਮਾਰਦੇ, ਚਰਨਜੀਤ ਭੁੱਲਰ ਪੂਰੇ ਅੰਕੜਾ ਦਸਤਾਵੇਜ਼ਾਂ ਦੇ ਹਵਾਲੇ ਨਾਲ ਰਿਪੋਰਟ ਲੈ ਕੇ ਆਏ ਨੇ, ਜਿਹੜੀ ਬਹੁਤ ਫਿਕਰਮੰਦੀ ਵਾਲੀ ਆ ਔਰ ਇਸ ਦੇ ਉੱਤੇ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਇਕੱਲਾ ਇਹ ਨਹੀਂਗਾ ਕਿ ਹਾਂ ਰੁਜ਼ਗਾਰ ਲਈ ਜਾਂ ਕੰਮ ਲਈ ਹਿਜਰਤ ਆ, ਪਰ ਪੰਜਾਬ ਦੀ ਤਸਵੀਰ ਦੇ ਹਵਾਲੇ ਨਾਲ, ਪੰਜਾਬ ਦੀ ਤਸਵੀਰ ਦੇ ਹਵਾਲੇ ਨਾਲ, ਪੰਜਾਬ ਦੇ ਸਰੂਪ ਦੇ ਹਵਾਲੇ ਨਾਲ ਸੋਚਣ ਦੀ ਲੋੜ ਆ। ਕਹਿੰਦੇ ਜੀ ਸਾਲ 2017 ਇੱਕ ਅਜਿਹਾ ਸਾਲ ਸੀ ਜਿਸ 'ਚ ਪੰਜਾਬ 'ਚ ਸਭ ਤੋਂ ਵੱਧ ਪਾਸਪੋਰਟ ਬਣੇ ਸੀ, 9,73,000, ਲਗਭਗ 10 ਲੱਖ ਦੇ ਨੇੜੇ ਸਾਲ 2017। ਤੇ ਅੱਜ ਆਪਾਂ ਗੱਲ ਕਰਾਂ ਵੀ ਵਿੱਚ ਕਰੋਨਾ ਆਇਆ, ਕਰੋਨਾ ਕਾਲ 'ਚ ਖੜੋਤ ਵੀ ਆਈ, ਇੱਥੋਂ ਤੱਕ ਕਿ ਹੁਣ ਕੈਨੇਡਾ ਦੇ ਹਵਾਲੇ ਨਾਲ ਸਟੱਡੀ ਵੀਜ਼ਿਆਂ 'ਚ ਰੋਕ ਵੀ ਆ ਗਈ, ਸਟੱਡੀ ਵੀਜ਼ਿਆਂ 'ਚ ਕਮੀ ਵੀ ਆ ਗਈ। ਬੇਸ਼ੱਕ ਕੈਨੇਡਾ ਦੀ ਬਜਾਏ ਜਵਾਕਾਂ ਨੇ ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨੀ ਜਾਂ ਹੋਰਨਾਂ ਮੁਲਕਾਂ ਦਾ ਰੁਖ ਸ਼ੁਰੂ ਕੀਤਾ ਵੀ ਆ, ਪਰ ਉੱਥੇ ਕਈ ਥਾਵਾਂ ਤੇ ਫੀਸਾਂ ਵਧਾਈਆਂ ਜਾ ਰਹੀਆਂ ਨੇ, ਕਈ ਥਾਵਾਂ ਤੇ ਉਹੀ ਜਿਹਾ ਸਿਸਟਮ ਨਹੀਂ ਹੈਗਾ ਜਿਹੋ ਜਿਹਾ ਕੈਨੇਡਾ ਸੀ। ਸੋ ਜੇ ਕੈਨੇਡਾ ਜਾਣ ਦੇ ਲਈ ਸਟੱਡੀ ਵੀਜ਼ਿਆਂ 'ਚ ਖੜੋਤ ਆਈ ਆ ਤਾਂ ਥੋੜ੍ਹਾ ਬਹੁਤ ਆਈਲੈਟਸ ਵਾਲਿਆਂ ਦਾ ਵੀ ਫਰਕ ਪਿਆ, ਪਰ ਸਾਡੇ ਕੋਲ ਤਰੀਕੇ ਹੋਰ ਬਹੁਤ ਨੇ। ਵਰਕ ਵੀਜ਼ਾ ਚਲੋ ਚੱਲੀਏ, LMI ਚਲੋ ਚੱਲੀਏ, ਹੈਂ ਪਰਿਵਾਰ ਦੀ PR ਇਕੱਠੀ ਚਲੋ ਚੱਲੀਏ, ਆ ਜੀ ਮੀਡੀਆ ਦਾ ਕੋਟਾ ਜੀ ਵੱਖਰਾ, ਆ ਕਲਾਕਾਰਾਂ ਲਈ ਕੋਟਾ ਹੈਗਾ ਜੀ, ਆ ਜਿਹਨੂੰ ਧਮਕੀਆਂ ਮਿਲਦੀਆਂ ਜੀ ਕੋਈ ਡਰ ਪਾਏ ਉਹਦੇ ਲਈ ਕੋਟਾ ਹੈਗਾ ਜੀ, ਇੰਨੀਆਂ ਸਕੀਮਾਂ ਨੇ, ਆ ਬੜੇ ਕਿਸਾਨਾਂ ਲਈ ਹੈਗਾ ਜੀ, ਇੰਨੀ ਜ਼ਮੀਨ ਦੇ ਤੇ ਜੇ ਖੇਤੀ ਕਰੋਗੇ ਜੀ। ਮਤਲਬ ਜਾ ਰਿਹਾ ਕੰਮ, ਰੁਕ ਨਹੀਂ ਰਿਹਾ। ਇਸ ਕਵਾਇਦ ਦੇ ਵਿੱਚ ਆ ਤੇਜ਼ੀ ਵਾਲੇ ਅੰਕੜੇ ਡਰਾਉਂਦੇ ਨੇ। ਭਾਰਤ ਦੇ ਵਿੱਚ ਸਭ ਤੋਂ ਵੱਧ ਜੇਕਰ ਪਾਸਪੋਰਟ ਬਣੇ ਕਿਤੇ ਤਾਂ ਉਹ ਮਹਾਰਾਸ਼ਟਰ 'ਚ ਬਣੇ। ਮਹਾਰਾਸ਼ਟਰ ਦੇ ਵਿੱਚ ਇੱਕ ਸਾਲ ਦੇ ਵਿੱਚ 2023 ਦੇ ਵਿੱਚ 15,10,000 ਪਾਸਪੋਰਟ ਬਣਿਆ। ਦੂਏ ਨੰਬਰ ਤੇ ਯੂਪੀ ਆਇਆ। ਯੂਪੀ 'ਚ ਸਾਲ 2023 ਦੇ ਵਿੱਚ ਇੱਕ ਸਾਲ ਦੇ ਵਿੱਚ 13,70,000 ਦੇ ਕਰੀਬ 68,000 ਪਾਸਪੋਰਟ ਬਣਿਆ। ਤੇ ਤੀਏ ਨੰਬਰ ਤੇ ਪੰਜਾਬ ਹੈ, 11,94,000, ਲਗਭਗ 12 ਲੱਖ ਇੱਕ ਸਾਲ 'ਚ ਪਾਸਪੋਰਟ ਬਣਿਆ। ਚਲੋ 10.5 ਸਾਲ ਦੇ ਹਵਾਲੇ ਨਾਲ ਵੀ ਸਮਝ ਲਓ, 10.5 ਸਾਲਾਂ 'ਚ ਮਹਾਰਾਸ਼ਟਰ ਦੇ ਵਿੱਚ 1.22 ਕਰੋੜ, 1 ਕਰੋੜ 22 ਲੱਖ ਤੋਂ ਵੱਧ ਪਾਸਪੋਰਟ ਬਣੇ 10.5 ਸਾਲਾਂ 'ਚ। ਇਸੇ ਤਰ੍ਹਾਂ ਇਹ 10.5 ਸਾਲਾਂ ਦੇ ਵਿੱਚ ਪਾਸਪੋਰਟ ਮਤਲਬ ਬਣੇ ਨੇ ਜੀ ਸਭ ਤੋਂ ਵੱਧ ਜੇਕਰ ਕਿਤੇ ਬਣੇ ਨੇ। ਫਿਰ ਇਸੇ ਤਰ੍ਹਾਂ ਯੂਪੀ ਦੇ ਵਿੱਚ 1 ਕਰੋੜ ਤੋਂ ਉੱਪਰ ਪਾਸਪੋਰਟ ਬਣਿਆ। ਪਰ ਪੰਜਾਬ ਦੇ ਵਿੱਚ ਵੀ ਮਤਲਬ 10 10.5 ਸਾਲਾਂ ਦੇ ਵਿੱਚ 87 ਲੱਖ ਪਾਸਪੋਰਟ ਬਣਿਆ। ਇਸ ਮਾਮਲੇ 'ਚ ਵੀ ਅਸੀਂ ਤੀਜੇ ਚੌਥੇ ਨੰਬਰ ਤੇ ਖੜ੍ਹੇ ਹਾਂ। ਤੇ ਸਾਲ ਦੇ ਹਿਸਾਬ ਨਾਲ ਵੀ ਉੱਥੇ 15 ਲੱਖ ਹੈ ਮਹਾਰਾਸ਼ਟਰ 'ਚ, ਯੂਪੀ 'ਚ 13 ਲੱਖ ਹੈ ਤੇ ਸਾਡੇ ਜੀ 12 ਲੱਖ ਹੈ। ਪਰ ਇਹ ਤੀਜੇ ਨੰਬਰ ਦੇ ਉੱਤੇ ਨਹੀਂ, ਪੰਜਾਬ ਪਹਿਲੇ ਨੰਬਰ ਤੇ ਆ ਭਾਈ। ਯੂਪੀ ਦੀ ਜਨਸੰਖਿਆ ਤਾਂ ਦੇਖੋ, ਉੱਤਰ ਪ੍ਰਦੇਸ਼ ਦੀ ਜਨਸੰਖਿਆ ਹੈਗੀ 24 ਕਰੋੜ, ਮਹਾਰਾਸ਼ਟਰ ਦੀ ਜਨਸੰਖਿਆ ਹੈਗੀ 13 ਕਰੋੜ, ਪੰਜਾਬ ਦੀ ਜਨਸੰਖਿਆ 3 3.5 ਕਰੋੜ, ਤੇ ਉਹਦੇ ਵਿੱਚੋਂ ਵੀ ਅਸੀਂ 12-12 ਲੱਖ ਪਾਸਪੋਰਟ ਬਣਾ ਰਹੇ ਹਾਂ। ਮਤਲਬ ਹੁਣ ਤੁਸੀਂ ਇਹਨੂੰ ਬਰੀਕੀ ਨਾਲ ਸਮਝ ਕੇ ਮੈਂ ਗੱਲ ਨਿਬੇੜਦਾ।
ਹਰ ਸਾਲ, ਮਤਲਬ ਹਰ ਸਾਲ 'ਚ 12 ਲੱਖ, 12 ਮਹੀਨਿਆਂ 'ਚ 12 ਲੱਖ, ਮਤਲਬ ਹਰ ਮਹੀਨੇ 1 ਲੱਖ ਪਾਸਪੋਰਟ, ਤੇ ਔਸਤ ਹਰ ਦਿਨ 3271 ਪਾਸਪੋਰਟ। ਹਰ ਦਿਨ, ਇੱਕ ਦਿਨ ਦੇ ਵਿੱਚ ਪੰਜਾਬ 'ਚ 3271 ਪਾਸਪੋਰਟ ਬਣ ਰਹੇ ਨੇ, ਮਤਲਬ ਔਸਤਨ ਹਰ ਘੰਟੇ 'ਚ 136 ਪਾਸਪੋਰਟ। ਕਿੱਥੇ ਨੂੰ ਜਾਣਾ? ਪੰਜਾਬ 'ਚ ਧਰਤੀ ਹੇਠਲਾ ਪਾਣੀ ਮੁੱਕ ਰਿਹਾ ਤੇ ਪੰਜਾਬ ਦੀ ਧਰਤੀ ਤੋਂ ਪੰਜਾਬੀਅਤ ਉਡਾਰੀ ਮਾਰ ਜੇਗੀ, ਪੰਜਾਬੀਅਤ ਮੁੱਕ ਜੇਗੀ ਇਸ ਪੰਜਾਬ ਤੋਂ, ਜਾਂ ਇਹਦਾ ਹੋਰ ਨਵਾਂ ਰੂਪ ਰੰਗ ਹੋਏਗਾ। ਉਹ ਕਿਸੇ ਮੈਂ ਇੱਕ ਲੀਡਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਜੀ 2022 ਚ ਤਾਂ ਭਾਜਪਾ ਨਹੀਂ ਜਿੱਤੀ, 27 ਚ ਵੀ ਨਹੀਂ ਜਿੱਤਦੀ, ਕਹਿੰਦੇ 32 ਚ ਵੀ ਨਹੀਂ ਜਿੱਤਦੀ, ਪਰ ਕਹਿੰਦੇ ਜੀ 37 ਜ਼ਰੂਰ ਜਿੱਤ ਜੂ। ਸਵਾਲ ਕਰਨ ਵਾਲਾ ਕਹਿੰਦਾ ਐਂ ਕਿਵੇਂ ਜਿੱਤ ਜੂ? ਕਹਿੰਦਾ ਕਿਉਂਕਿ 37 ਤੱਕ ਪੰਜਾਬ 'ਚ ਪੰਜਾਬੀ ਰਹਿਣਗੇ ਹੀ ਨਹੀਂ, ਯੂਪੀ, ਬਿਹਾਰ, ਹੋਰਨਾਂ ਸੂਬਿਆਂ ਵਾਲੇ ਇੰਨੇ ਆ ਜਾਣਗੇ ਜਿਹੜੇ ਪਹਿਲਾਂ ਹੀ ਉਹਨਾਂ ਲਈ ਹੋਣਗੇ ਖੜੇ, ਸੋ ਇਸ ਲਈ ਕਹਿੰਦੇ ਫਿਰ ਜਿੱਤ ਜੂ। ਸੋ ਇਹ ਖਤਰਾ ਕਿਸੇ ਸਮੇਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਸ਼ਾਰਾ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਸਪਾ ਸੈਂਟਰ ਖੁੱਲੇ ਨੇ ਉਹਨਾਂ ਦੇ ਅੰਦਰ ਡੀਐਨਏ ਬਾਹਰੋਂ ਲਿਆ ਕੇ ਗਰਭ 'ਚ ਬੱਚਿਆਂ ਦੇ ਰਾਹੀਂ ਬੱਚੇ ਜਿਹੜੇ ਪੈਦਾ ਹੋ ਰਹੇ ਨੇ ਉਹ ਪੰਜਾਬ ਦੇ ਡੀਐਨਏ ਦੇ ਨਹੀਂ ਹੈਗੇ, ਪੰਜਾਬ ਦਾ ਡੀਐਨਏ ਤੱਕ ਬਦਲ ਜਾਊਗਾ। ਸੋ ਇਸ ਲਈ ਧਰਤੀ ਹੇਠਲਾ ਪਾਣੀ ਤੇ ਪੰਜਾਬ ਦੀ ਧਰਤੀ ਤੋਂ ਪੰਜਾਬੀ ਜੀਵ ਕੀ ਮਾਂ ਬੋਲੀ ਸਣੇ ਉਡਾਰੀ ਮਾਰ ਜਾਣਗੇ। ਇਹ ਫਿਕਰਮੰਦੀ ਹੈ ਕਿ ਅਸੀਂ 12 ਮਹੀਨਿਆਂ 'ਚ 12 ਲੱਖ, ਇੱਕ ਦਿਨ ਦੇ ਵਿੱਚ 3271 ਤੇ ਹਰ ਘੰਟੇ 'ਚ 136 ਪਾਸਪੋਰਟ ਬਣਾ ਰਹੇ ਹਾਂ। ਸੋਚਿਓ ਪੰਜਾਬ ਦਾ ਕੀ ਬਣਨਾ। ਵੇਖਦੇ ਰਹੋ global punjab tv। ਬਹੁਤ ਬਹੁਤ ਸ਼ੁਕਰੀਆ।